Budhlada ਸ਼ਹਿਰ ਤੋਂ ਇੱਕ ਲੁੱਟ ਦੀ ਵਾਰਦਾਤ ਸਾਹਮਣੇ ਆ, ਜਿੱਥੇ ਕੁਝ ਅ, ਬਦਮਾਸ਼ਾਂ ਦੇ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਤੇ ਦੁਕਾਨ ਤੋਂ ਸਾਰਾ ਸਮਾਨ ਵੀ ਜਿਹੜਾ ਉਹਨਾਂ ਦੇ ਵੱਲੋਂ ਅ, ਲੁੱਟ ਲਿਆ ਗਿਆ ਅਤੇ ਦੂਜੇ ਪਾਸੇ ਇੱਕ ਨੌਜਵਾਨ ਨੂੰ ਵੀ ਡਾਂਗਾ ਸੋਟਿਆਂ ਦੇ ਨਾਲ ਉਸਦੀ ਕੁੱਟਮਾਰ ਜਿਹੜੀ ਹੈ ਕੀਤੀ ਗਈ ਹੈ। ਉੱਥੇ ਦੇ ਲੋਕਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮੌਕੇ ਤੇ ਪੁਲਿਸ ਪਹੁੰਚੀ, ਪੁਲਿਸ ਦੇ ਵੱਲੋਂ ਪੂਰੇ ਮਾਮਲੇ ਤੇ ਜਾਂਚ ਕੀਤੀ ਜਾ ਰਹੀ ਹੈ ਤੇ ਇੱਕ ਆਰੋਪੀ ਨੂੰ ਵੀ ਇਸ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅਤੇ ਪੁਲਿਸ ਦਾ ਕਹਿਣਾ ਹੈ ਕਿ ਇਹ ਪੂਰੇ ਮਾਮਲੇ ਤੇ ਜਾਂਚ ਹੁਣ ਕੀਤੀ ਜਾ ਰਹੀ ਹੈ ਤੇ ਹੋਰ ਆਰੋਪੀ ਜਿਹੜੇ ਇਸ ਦੇ ਵਿੱਚ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਪਰ Budhlada ਦੇ ਲੋਕਾਂ ਦਾ ਕਹਿਣਾ ਕਿ ਕਾਫੀ ਪਰੇਸ਼ਾਨੀ ਦਾ ਉਹਨਾਂ ਨੂੰ ਇਸ ਵੇਲੇ ਸਾਹਮਣਾ ਕਰਨਾ ਪਿਆ, ਕਿਉਂਕਿ ਇਹਨਾਂ ਬਦਮਾਸ਼ਾਂ ਦੇ ਵੱਲੋਂ ਕਰਿਆਨੇ ਦੀ ਦੁਕਾਨ ਨੂੰ ਲੁੱਟ ਦੀ ਵਾਰਦਾਤ ਜਿਹੜਾ ਅਹ, ਨਿਸ਼ਾਨਾ ਬਣਾਇਆ ਗਿਆ ਆਪਣਾ ਅਤੇ ਦੁਕਾਨ 'ਚ ਆ ਕੇ ਲੁੱਟ ਕੀਤੀ ਗਈ ਅਤੇ ਕਾਫੀ ਸਾਰਾ ਸਮਾਨ ਜਿਹੜਾ ਉਹਨਾਂ ਦਾ ਖਰਾਬ ਵੀ ਕੀਤਾ ਤੇ ਅਹ, ਸਮਾਨ ਜਿਹੜਾ ਉਹਨਾਂ ਦੇ ਵੱਲੋਂ ਉਹ ਨਾਲ ਵੀ ਲੈ ਗਿਆ ਤੇ ਲੁੱਟਿਆ ਵੀ ਗਿਆ, ਜਿਸ ਦੇ ਨਾਲ ਕਿ ਉਹਨਾਂ ਦੇ ਵੱਲੋਂ ਇੱਕ ਨੌਜਵਾਨ ਵੀ ਜਿਹੜਾ ਉੱਥੇ ਮੌਜੂਦ ਸੀ ਉਸਨੂੰ ਡਾਂਗਾ ਸੋਟਿਆਂ ਦੇ ਨਾਲ ਕੁੱਟਿਆ ਗਿਆ, ਜਿਸ ਤੋਂ ਬਾਅਦ ਉੱਥੇ ਦੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਦੇ ਵਿੱਚ ਕਿ ਪੁਲਿਸ ਨੇ ਇੱਕ ਜਿਹੜਾ ਅਹ, ਬਦਮਾਸ਼ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਪੂਰੇ ਮਾਮਲੇ ਦੇ ਵਿੱਚ ਹੁਣ ਜਾਂਚ ਚੱਲ ਰਹੀ ਹੈ ਤੇ ਜਿਹੜੇ ਬਾਕੀ ਜਿਹੜੇ ਬਦਮਾਸ਼ ਉਹਨਾਂ ਨੂੰ ਵੀ ਜਲਦ ਜਿਹੜੇ ਆ ਗ੍ਰਿਫਤਾਰ ਕਰ ਲਿਆ ਜਾਵੇਗਾ, ਕਾਬੂ ਕਰ ਲਿਆ ਜਾਵੇਗਾ। ਤੇ ਜਿਹੜੇ ਉੱਥੇ ਦੇ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਇਸ ਬਾਰੇ ਦਿੱਤੀ ਗਈ ਹੈ ਕਿ ਕਿਵੇਂ ਇਹ ਬਦਮਾਸ਼ ਜਿਹੜੇ ਦੁਕਾਨ ਦੇ ਅੰਦਰ ਆਉਂਦੇ ਨੇ ਤੇ ਕਿਵੇਂ ਉਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤੇ ਕਿਵੇਂ ਉਸ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਅਹ ਕੁੱਟਮਾਰ ਕੀਤੀ ਗਈ ਹੈ। ਪੂਰੀ ਕਹਾਣੀ ਜਿਹੜੀ ਉਹਨਾਂ ਦੇ ਵੱਲੋਂ ਸੁਣਾਈ ਗਈ ਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਬੁਢਲਾਡੇ ਦੇ ਵਿੱਚ ਹੁਣੇ ਹੁਣੇ ਇੱਕ ਸਮਾਚਾਰ ਮਿਲਿਆ, ਅਸੀਂ ਤੁਰੰਤ ਕਨਫੈਕਸ਼ਨਰੀ ਦੀ ਸ਼ਾਪ ਦੇ ਉੱਤੇ ਪਹੁੰਚ ਗਏ ਤੇ ਗੱਲਬਾਤ ਕਰਦੇ ਹਾਂ ਤੇ ਕੀ ਅਸਲ ਦੇ ਵਿੱਚ ਮਾਮਲਾ ਹੋਇਆ ਤੇ ਬਾਈ ਜੀ ਕੀ ਹੋਇਆ ਜੀ, ਕਿਵੇਂ ਲੁੱਟ ਖੋਹ ਹੋਈ ਹੈ ਜੀ?
ਦੇਖੋ ਤਾਂ ਹੈ ਜੀ, ਮੇਰੇ ਸਾਡੀ ਘਰੇ ਸੀਗਾ, ਘਰੇ ਹੋਣ ਤੋਂ ਬਾਅਦ ਇੱਕ ਛੋਟੀ ਜਿਹੀ ਬੱਚੀ ਹੈ, ਉਹ ਸਾਹਮਣੇ ਬੱਚੀ ਹੈ, ਉਹ ਗਈ ਹੈ ਘਰੇ ਵੀ ਐਂ ਕਰਕੇ ਲੜਾਈ ਝਗੜਾ ਹੋ ਗਿਆ ਤੇ ਉੱਥੇ ਐਡੇ ਐਡੇ ਡੰਡੇ ਸੀਗੇ, ਉਹ ਦੋ ਤਿੰਨ ਡੰਡੇ ਮਾਰਨ ਲਈ ਇੱਥੇ। ਬਾਕੀ ਜਿਹੜਾ ਮੇਰਾ ਵੱਡਾ ਬੇਟਾ ਜਿਹਦੇ ਮੌਕੇ ਦਾ ਜਿਹੜਾ ਹੈਗਾ ਵੀ ਉਹ ਥਾਣੇ ਗਏ ਹੋਏ ਨੇ ਤੇ ਇੰਨੇ ਕੁਝ ਕਹਿੰਦਾ ਮੈਂ।
ਜੀ, ਤਾਂ ਜਿਹੜੇ ਕਹਿੰਦੇ ਮੌਕੇ ਦੇ ਗਵਾਹ ਨੇ ਉਹ ਇਸ ਵਕਤ ਥਾਣੇ ਨੇ ਤੇ ਉਹਨਾਂ ਨਾਲ ਵੀ ਮੁਲਾਕਾਤ ਕਰਾਂਗੇ, ਗੱਲਬਾਤ ਕਰਾਂਗੇ। ਇਸ ਵਕਤ ਅਮਰਿੰਦਰ ਜੀ ਮੇਰੇ ਨਾਲ ਨੇ, ਬੀਜੇਪੀ ਦੇ ਜੋ ਵਾਈਸ ਪ੍ਰਧਾਨ ਨੇ। ਕਿਵੇਂ ਦੇਖਦੇ ਹੋ ਬਾਈ ਜੀ?
ਦੇਖੋ, ਮੈਂ ਲੰਘਿਆ ਜਾ ਰਿਹਾ ਸੀ, ਅਚਾਨਕ ਮੈਂ ਇਕੱਠ ਦੇਖਿਆ, ਸੈਰ ਕਰਨ ਚੱਲਿਆ ਸੀਗਾ ਤੇ ਇੱਥੇ ਵਾਹਵਾ ਇਕੱਠ ਸੀ। ਮੈਂ ਵੀ ਕੀ ਗੱਲਬਾਤ ਹੋ ਗਈ? ਇਹ ਕਹਿੰਦੇ ਜੀ ਐਂ ਕਰਕੇ ਦੋ ਬੰਦੇ ਆਏ, ਨਾਲੇ ਤਾਂ ਰਾੜਾਂ ਨਾਲ ਭੰਨ ਗਏ, ਨਾਲੇ ਇੱਥੋਂ ਗੱਲਾ ਖੋਲ੍ਹਿਆ, ਜਿਹੜੀ ਅੱਜ ਦਾ ਸਾਰੇ ਪੈਸੇ ਸੀ ਉਹ ਪੈਸੇ ਲੈ ਗਏ। ਜਿੱਦਣ ਦੀ ਪੰਜਾਬ 'ਚ ਆਪ ਸਰਕਾਰ ਆਈ ਹੈ, ਇਹ ਆਪ ਦਾ ਸਟਾਫ ਨਹੀਂ। ਤੇ ਦੂਜੀ ਗੱਲ, ਇੰਨੀ ਜ਼ਰੂਰ ਮਾੜੀ ਜਿਹੀ ਰਾਹਤ ਭਰੀ ਹੈ ਵੀ ਘੱਟੋ ਘੱਟ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਦੇ ਹੋਏ, ਐਸਐਚਓ ਸਾਹਿਬ ਨਾਲ ਗੱਲ ਹੋਈ ਹੈ ਵੀ ਉਹਨਾਂ ਨੂੰ ਦੋਨੇ ਬੰਦੇ ਜਾਂ ਤਿੰਨੇ ਬੰਦੇ ਫੜ ਲਏ ਤੇ ਉਮੀਦ ਹੈ ਵੀ ਇਨਸਾਫ ਇਹਨਾਂ ਨਾਲ ਤਾਂ ਹੋ ਜੂ, ਪਰ ਪੰਜਾਬ ਸਰਕਾਰ ਕਦੋਂ ਜਾਗੂ ਸਾਨੂੰ ਨਹੀਂ ਪਤਾ।
ਜੀ, ਤਾਂ ਜਿਹੜੇ ਮੌਕੇ ਦੇ ਗਵਾਹ ਨੇ ਪੁਲਿਸ ਦੇ, ਜਿਹੜੇ ਕੀ ਕਹਿਣਾ ਪੁਲਿਸ ਦਾ, ਤਾਂ ਇਹ ਵੀ ਤੁਹਾਡੇ ਤੱਕ ਜਿਹੜੀ ਗੱਲ ਅਸੀਂ ਜ਼ਰੂਰ ਪਹੁੰਚਾਵਾਂਗੇ।
ਇਸ ਵਕਤ ਮੈਂ ਥਾਣੇ ਦੇ ਵਿੱਚ ਆ, ਮੌਕੇ ਦੇ ਮੌਜੂਦ ਗਵਾਹ ਦੇ ਨਾਲ ਗੱਲਬਾਤ ਕਰਦੇ ਆ। ਬਾਈ, ਕੀ ਅਸਲ ਦੇ ਵਿੱਚ ਗੱਲਬਾਤ ਹੋਈ ਹੈ? ਤੁਹਾਡੀ ਦੁਕਾਨ ਦੇ ਵਿੱਚ ਵੀ ਅਸੀਂ ਦੇਖੀ ਹੈ, ਤੁਹਾਡੇ ਫਾਦਰ ਨੇ ਦੱਸਿਆ ਕਿ ਤੁਹਾਨੂੰ ਸਾਰੀ ਜਾਣਕਾਰੀ ਦਾ ਪਤਾ ਹੈ, ਅਸਲ 'ਚ ਕੀ ਹੋਇਆ?
ਇੱਕ ਜਿਵੇਂ ਮੈਂ ਪਹਿਲਾਂ ਇੱਕ ਬੰਦਾ ਆਇਆ ਜੀ, ਕਹਿੰਦਾ ਜੀ ਮੈਂ ਉਰੇ ਠੰਡਾ ਭੁੱਲ ਗਿਆ ਆਪਦਾ। ਅਤੇ ਮੈਂ ਕਿਹਾ ਜੀ ਦਾ ਕਿੰਨਾ ਟਾਈਮ ਹੋ ਗਿਆ? ਕਹਿੰਦਾ ਦਸ ਮਿੰਟ ਹੋ ਗਏ। ਮੈਂ ਕਿਹਾ ਜੀ ਮੈਂ ਇੱਕ ਘੰਟੇ ਤੋਂ ਦੁਕਾਨ 'ਤੇ ਵੀ, ਤੂੰ ਆਇਆ ਨਹੀਂ, ਠੰਡਾ ਕਦੋਂ ਭੁੱਲਿਆ ਮੈਨੂੰ ਤਾਂ ਪਤਾ ਨਹੀਂ। ਕਹਿੰਦਾ ਜੀ ਤੁਹਾਡਾ ਡੈਡੀ ਸੀ। ਮੈਂ ਕਿਹਾ ਜੀ ਡੈਡੀ ਤਾਂ ਮੇਰੇ ਕੋਲ ਵੀ ਘੰਟਾ ਪਹਿਲਾਂ ਸੀ, ਜਦੋਂ ਉਹ ਆਉਣਗੇ ਜਾਂ ਮੈਂ ਉਹਨਾਂ ਨੂੰ ਫੋਨ 'ਤੇ ਪੁੱਛ ਲੈਣਾ ਵੀ ਜੇ ਠੰਡਾ ਭੁੱਲ ਗਿਆ ਤਾਂ ਉਰੇ ਪਿਆ ਹੋਊ, ਦੇ ਦਾਂਗੇ, ਅਸੀਂ ਕੀ ਕਰਨਾ ਠੰਡਾ, ਅਸੀਂ ਤਾਂ ਕਸਟਮਰ ਸਾਡਾ, ਚਲੋ ਦੇ ਦਾਂਗੇ। ਕਹਿੰਦਾ ਤੂੰ ਐਵੇਂ ਕਿਵੇਂ ਬੋਲਦਾ ਰੁੱਖਾ? ਮੈਂ ਇੰਨਾ ਰੁੱਖਾ ਬੋਲਿਆ ਵੀ ਨਹੀਂ, ਬਲਕਿ ਸਾਡੇ ਉੱਥੇ ਭਾਬੀ ਵੀ ਖੜ੍ਹੇ ਨੇ, ਅਤੇ ਉਹਨੇ ਮੈਨੂੰ ਗਾਲ ਕੱਢ ਕੇ ਬੋਲਿਆ। ਮੈਂ ਕਿਹਾ ਯਾਰ ਲੇਡੀ ਗਾਹਕ ਖੜ੍ਹਾ, ਤੂੰ ਗਾਲ ਨਾ ਕੱਢ ਭਾਈ ਮੈਨੂੰ, ਠੰਡੇ ਦੀ ਕੋਈ ਗੱਲ ਨਹੀਂ ਦਸ ਰੁਪਏ ਦੀ। ਮੈਂ ਕਿਹਾ ਯਾਰ ਐਂ ਦੇ ਤੂੰ ਕਹੇ ਮੈਂ ਦਿੰਦਾ ਨਹੀਂ, ਅਤੇ ਜੇ ਮੇਰਾ ਭਰਾ ਆਊਗਾ ਮੈਂ ਫੋਨ ਕਰਕੇ ਪੁੱਛ ਕੇ ਦੱਸ ਕੇ ਦੇ ਦੂੰ, ਠੀਕ ਹੈ ਵੀ ਜੇ ਹੋਊਗਾ ਯਾਤਰਾ। ਅਤੇ ਕਹਿੰਦਾ ਮੈਂ ਤੇਰਾ ਇਹ ਕਰ ਦੂੰ, ਉਹ ਕਰ ਦੂੰ। ਮੈਂ ਕਹਿੰਦਾ ਮੈਂ ਯਾਰ ਜੋ ਕਰਨਾ ਕਰ ਲਈ, ਮੈਂ ਤਾਂ ਦਿੰਦਾ ਨਹੀਂ ਜੇ ਐਂ ਤੂੰ ਬਦਮਾਸ਼ੀ ਦੀ ਗੱਲ ਕਰਦਾ। ਅਤੇ ਜੇ ਉਹ ਵਗ ਗਿਆ, ਉਦੋਂ ਬਾਅਦ ਉਹ ਤਿੰਨ ਜਾਣੇ ਸੀ, ਪਤਾ ਨਹੀਂ ਚਾਰ ਜਾਣੇ ਸੀ, ਤਿੰਨ ਜਾਣੇ ਤਾਂ ਸਾਨੂੰ ਪੱਕਾ ਯਾਦ ਵੀ ਤਿੰਨ ਹੈਗੇ ਸੀ, ਹੋ ਸਕਦੇ ਚਾਰ ਵੀ ਹੋਣ ਵੀ। ਅਤੇ ਉਹਦੇ ਹੱਥ 'ਚ ਜਿਵੇਂ ਇੱਕ ਬੇਸਬਾਲ ਹੁੰਦਾ ਜੀ, ਕਿਤੇ ਬੇਸਬਾਲ ਹੁੰਦਾ, ਉਹ ਬੇਸਬਾਲ ਤੋਂ ਹੀ ਮੋਟੀ ਚੀਜ਼ ਸੀ, ਮਤਲਬ ਇੱਕ ਖੁੰਡ ਲਾ ਲਓ, ਜਿਵੇਂ ਲ- ਮੱਝਾਂ ਨੂੰ ਗੱਡਣ ਵਾਲਾ ਖੁੰਡ ਨਹੀਂ ਹੁੰਦਾ ਪੂਰਾ ਲੰਬਾ ਸਾਰਾ ਲੱਕੜ ਦਾ ਲਓ ਨਿੰਮ ਦੀ, ਉਹਨੇ ਐਂ ਪੂਰੀ ਦਾ ਕੇ ਘੁਮਾਈ ਜੀ, ਮੇਰੇ ਕਾਊਂਟਰ 'ਤੇ ਵੀ ਮਾਰੀਆਂ, ਮੇਰੇ ਡੱਬਿਆਂ 'ਤੇ ਵੀ ਮਾਰੀਆਂ, ਮੇਰੇ ਵੀ ਐਂ ਲਾ ਲਓ ਪੂਰੀ ਘੁਮਾਈ, ਮਾਰਨ ਦੇ ਚੱਕਰ 'ਚ ਪੂਰੀ ਘੁਮਾਈ ਅਤੇ ਮੈਂ ਪਿੱਛੇ ਹਟ ਗਿਆ ਅਤੇ ਮੇਰੇ ਮੋਢੇ 'ਤੇ ਮਾੜੀ ਜਿਹੀ ਲੱਗੀ। ਅਤੇ ਉਹਨੇ ਫਿਰ ਇੱਕ ਹੋਰ ਘੁਮਾਈ, ਮੇਰਾ ਭਾਈ ਕਹਿੰਦਾ ਪਿੱਛੇ ਹੋ ਜਾ, ਕਹਿੰਦਾ ਵੀ ਤੇਰੇ ਸਿਰ ਪਾੜ ਗਏ। ਜੇ ਉਹ ਮੇਰੇ ਸਿਰ 'ਤੇ ਮਾਰਦਾ ਜੀ, ਮੇਰੇ ਸਿਰ ਨੂੰ ਖੋਲ ਦਿੰਦਾ, ਉਹ ਇੰਨੀ ਦੱਬ ਕੇ ਮਾਰਿਆ ਸੀ। ਅਤੇ ਮੇਰੇ ਭਾਈ ਨੂੰ ਉਹਨਾਂ ਨੇ ਇੱਕ ਦੋ ਜਣਿਆਂ ਨੇ ਪਹਿਲਾਂ ਗਲੇ ਨਾਲ ਗਲਾ ਫੜ ਲਿਆ ਉਹਦਾ, ਵੀ ਜਦੋਂ ਹਟਾ ਰਿਹਾ ਸੀ ਵੀ ਤੂੰ ਇਹਦੇ ਕਿਉਂ ਮਾਰੀ ਬੇਸਬਾਲ ਕਿਉਂ ਘੁਮਾਈ ਜਾਂਦਾ ਮੇਰੇ ਕੰਨੀ, ਅਤੇ ਉਹਦੇ ਉਹਦਾ ਗਲਾ ਫੜ ਲਿਆ। ਫਿਰ ਇੰਨੇ 'ਚ ਬਸ ਇੱਕ ਜਣੇ ਗੋਲਾ ਖੜਾ ਸਾਨੂੰ ਉਲਝਾਤਾ, ਮਤਲਬ ਬੇਸਬਾਲ ਘੁਮਾਈ ਗਈ, ਹਟੇ ਨਹੀਂ, ਮਤਲਬ ਰਿਪੀਟ 'ਚ ਘੁਮਾਈ ਗਿਆ ਵੀ ਬੰਦੇ ਨੂੰ ਬਸ ਡਰਾਉਣ ਵਾਲੀ, ਜਿਵੇਂ ਹਿਪਨੋਟਾਈਜ਼ ਕਰਨ ਵਾਲਾ ਵੀ ਸੀ, ਘਾਬਰ ਕੇ ਪਿੱਛੇ ਨੂੰ ਹੋ ਗਏ ਵੀ ਕਿ ਸਾਡੇ ਸਿਰ 'ਤੇ ਮਾਰਾ ਕੁਛ ਨਹੀਂ ਬਚਣਾ ਸਾਡਾ। ਤੇ ਉਹ ਬਸ ਸਾਡੇ 'ਤੇ ਜਗ੍ਹਾ ਹੈਗੀ ਹੈ ਉਹ ਟੱਪਣ ਨੂੰ ਉਹ ਕਾਊਂਟਰ ਦੇ ਵਿਚਾਲੇ, ਉਹ ਸਾਡਾ ਗੱਲੇ ਦੇ ਵਿੱਚੋਂ ਹੱਥ ਮਾਰਿਆ ਅਤੇ ਜਿਹੜੀ ਮੇਰੀ ਕਲੈਕਸ਼ਨ ਸੀ, ਸਾਨੂੰ ਜਿਹੜਾ ਅਪਰੋਕਸੀਮੇਟ ਆਈਡੀਆ ਤਾਂ ਕੋਈ ਹੁੰਦੇ ਵੀ ਸਾਡੇ ਸਾਨੂੰ ਤਾਂ ਅਸੀਂ ਅੱਠ ਦਸ ਹਜ਼ਾਰ ਰੁਪਏ ਵੱਟਦੇ ਹਾਂ, ਵੀ ਸੱਤ ਅੱਠ ਹਜ਼ਾਰ ਰੁਪਏ ਤਾਂ ਹੋਊਗਾ ਵੀ, ਕਿਉਂਕਿ ਪੂਰਾ ਦਿਨ ਟੱਪ ਗਿਆ ਜੀ, ਸਾਰੇ ਵੱਟੇ ਨੇ ਪੈਸੇ ਗਿਣਦੇ ਤਾਂ ਹੈ ਨਹੀਂ, ਪ੍ਰੋਪਰ ਗਿਣਦਾ ਹੋਇਆ ਨਹੀਂ ਸੀ ਵੀ ਇੰਨੇ ਪੈਸੇ ਸੀ ਸਾਡੇ, ਪਰ ਲੇਕਿਨ ਸਾਨੂੰ ਅਪਰੋਕਸੀਮੇਟਲੀ ਆਈਡੀਆ ਵੀ ਸੱਤ ਅੱਠ ਹਜ਼ਾਰ ਰੁਪਇਆ ਹੋਊਗਾ ਜਿਹੜਾ ਉਹ ਲੈ ਕੇ ਇੱਕ ਮਿੰਟ 'ਚ ਰਫੂ ਚੱਕਰ ਹੋ ਗਈ। ਮੋਟਰਸਾਈਕਲ ਪਿੱਛੇ ਖੜਾ ਕੇ ਸੀ, ਲੈ ਕੇ ਭੱਜ ਗਏ, ਜਿਸ 'ਚੋਂ ਅਸੀਂ ਇੱਕ ਬੰਦੇ ਨੂੰ ਮਤਲਬ ਪਛਾਣਦੇ ਥੋੜ੍ਹਾ ਥੋੜ੍ਹਾ ਕਿੱਥੇ ਹੈ, ਅਤੇ ਅਸੀਂ ਐਸ ਐਚ ਓ ਸਾਹਿਬ ਨਾਲ ਦੀ ਨਾਲ ਅਸੀਂ ਸੌ ਨੰਬਰ 'ਤੇ ਕੰਪਲੇਂਟ ਲਿਖਾਈ। ਐਸ ਐਚ ਓ ਸਾਹਿਬ ਵਿਦਇਨ ਪੰਦਰਾਂ ਮਿੰਟ ਦੇ ਵਿੱਚ ਹੀ ਸਾਡੇ ਕੋਲ ਪਹੁੰਚੇ, ਦਸ ਪੰਦਰਾਂ ਮਿੰਟ ਦੇ ਵਿੱਚ ਖੁਦ ਆਏ ਐਸ ਐਚ ਓ ਸਾਹਿਬ, ਅਤੇ ਉਹਨਾਂ ਨੇ ਸਾਡੀ ਪੂਰੀ ਲਿਖੀ ਅਤੇ ਉਹ ਲੈਣ ਗਏ, ਮਤਲਬ ਉਹਨੂੰ ਦਿਖਾਤਾ ਵੀ ਸੀ ਵੀ ਇਹ ਬੰਦਾ, ਅਤੇ ਉਹ ਗਏ ਹੋਏ ਨੇ ਜੀ, ਮਤਲਬ ਬੰਦੇ ਨੂੰ ਰਿਕਵਰ ਕਰਨ ਵਾਸਤੇ ਵੀ ਕੌਣ ਹੈ, ਕਿਵੇਂ ਹੈ, ਕਿੱਥੋਂ।
ਮਾੜਾ ਰੁਝਾਨ ਆ ਡੇਲੀ। ਇੱਕ ਤਾਂ ਨਸ਼ਿਆਂ ਕਰਕੇ ਮੌਤਾਂ ਡੈਥਾਂ ਬਹੁਤ ਹੋ ਰਹੀਆਂ ਨੇ, ਇੱਕ ਆ ਜਿਹੜਾ ਹੁਣ ਲੁੱਟਾਂ ਖੋਹਾਂ ਦਾ ਬਹੁਤ ਹੋ ਗਿਆ, ਲੁੱਟਾਂ ਖੋਹਾਂ ਦਾ ਬਹੁਤ ਰੁਝਾਨ ਵੱਧ ਗਿਆ। ਪਰ ਮੈਂ ਐਸ ਐਚ ਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਚਾਹੁੰਦਾ, ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਦਸ ਮਿੰਟ 'ਚ ਮੈਂ ਪਹੁੰਚ ਗਿਆ। ਮੈਂ ਲਾਈਨੋਂ ਪਾਰ ਰਹਿਣਾ, ਆਉਣ ਸਾਰ ਮੈਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ, ਚਾਰ ਮਿੰਟ ਦੇ ਵਿੱਚ ਐਸ ਐਚ ਓ ਸਾਹਿਬ ਦੁਕਾਨ ਤੇ ਪਹੁੰਚ ਗਏ ਸੀਗੇ ਤੇ ਦਸ ਮਿੰਟਾਂ ਦੇ ਵਿੱਚ ਬੰਦੇ ਟਰੇਸ ਕਰ ਲਏ।
ਵਾਰਦਾਤ ਦੇ ਸਹੀ ਦਸ ਮਿੰਟ ਦੇ ਵਿੱਚ ਆ ਗਏ।
ਮੈਂ ਐਸਐਚਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਐਡੀ ਛੇਤੀ ਮੁਸਤੈਦੀ ਨਾਲ ਇੰਨਾ ਕੰਮ ਕੀਤਾ।
ਆ ਦੋਸਤੋ, ਜਿਹੜੀ ਅੱਜ ਕਰਿਆਨੇ ਸਟੋਰ ਦੇ ਵਿੱਚ ਜਿਹੜੇ ਮੁੰਡੇ ਅੱਜ ਹੁੱਲੜਬਾਜ਼ੀ ਕਰਕੇ ਗਏ ਨੇ, ਉਹਨਾਂ ਨੂੰ ਪੰਜਾਬ ਪੁਲਿਸ ਦੇ ਐਸਐਚਓ ਭੁਪਿੰਦਰ ਸਿੰਘ ਨੇ ਬਹੁਤ ਹੀ ਜਲਦੀ ਜਿਹੜਾ ਤਸਦੀਕ ਕਰ ਲਿਆ ਤੇ ਕੁਝ ਬੰਦੇ ਅਰੈਸਟ ਵੀ ਕਰ ਲਿੱਤੇ ਨੇ ਤੇ ਕੁਝ ਬੰਦਿਆਂ ਨੂੰ ਅਰੈਸਟ ਵੀ ਕਰਨ ਜਲਦੀ ਕਰ ਲੈਣਗੇ। ਤਾਂ ਬਹੁਤ ਵਧੀਆ ਉਪਰਾਲਾ ਜਿਹੜਾ ਅੱਜ ਐਸਐਚਓ ਸਾਹਿਬ ਨੇ ਕੀਤਾ। ਸਰ, ਕਿਵੇਂ ਦੇਖਦੇ ਹੋ ਜੀ ਤੇ ਸ਼ਹਿਰ ਨੂੰ ਕੀ ਮੈਸੇਜ ਦੇ ਰਹੇ ਹੋ ਸਰ?
ਅੱਜ ਇੱਕ ਮੈਸੇਜ ਮਿਲਿਆ ਸੀਗਾ ਵੀ ਕੋਈ ਮੁੰਡੇ ਆ ਕੇ ਦੁਕਾਨ ਤੇ ਹੁੱਲੜਬਾਜ਼ੀ ਕਰ ਗਏ ਨੇਗੇ ਤੇ ਦੁਕਾਨਦਾਰ ਨਾਲ ਕੋਈ ਧੱਕਾ ਮੁੱਕੀ ਕਰ ਗਿਆ। ਮੈਂ ਤੁਰੰਤ ਮੌਕੇ ਤੇ ਪਹੁੰਚ ਕੇ ਉਹਨਾਂ ਤੋਂ ਪੁੱਛਿਆ ਤੇ ਉਹਨਾਂ ਨੇ ਜਿਵੇਂ ਹੁਲੀਆ ਜ਼ਾਹਰ ਕੀਤਾ ਸੀ ਵੀ ਇਸ ਤਰ੍ਹਾਂ ਦਾ ਬੰਦਾ ਗਾ, ਸ਼ਾਇਦ ਫਲਾਨਾ ਹੋਵੇ। ਉਹ ਮੌਕੇ ਤੋਂ ਪੜਤਾਲ ਕਰਕੇ ਤੁਰੰਤ ਤਸਦੀਕ ਕਰ ਲਈ, ਉਹਨਾਂ ਬੰਦਿਆਂ ਬਾਰੇ ਪਤਾ ਲੱਗ ਚੁੱਕਿਆ ਹੈਗਾ। ਉਹਦੇ ਭਰਾ ਨੂੰ ਅਸੀਂ ਪੁੱਛਗਿੱਛ ਵਾਸਤੇ ਨਾਲ ਲਿਆਂਦਾ, ਅਸੀਂ ਸੁਬਾਹ ਤੱਕ ਬੰਦੇ ਪਕੜ ਲਾਂਗੇ।
ਜੀ, ਤਾਂ ਬਹੁਤ ਵੱਡਾ ਜਿਹੜਾ ਪੰਜਾਬ ਪੁਲਿਸ ਨੇ ਕੰਮ ਕੀਤਾ ਤੇ ਕਿਵੇਂ ਤੁਸੀਂ ਦੇਖਦੇ ਹੋ ਪੁਲਿਸ ਦੇ ਇਦਾਂ ਦੇ ਕੰਮ ਨੂੰ? ਤਾਂ ਜੇ ਕੋਈ ਪੁਲਿਸ ਤੇ ਚੰਗੇ ਕੰਮ ਕਰਦੀ ਤਾਂ ਕਮੈਂਟ ਦੇ ਵਿੱਚ ਜ਼ਰੂਰ ਇਹਨਾਂ ਨੂੰ ਐਪਰੀਸ਼ੀਏਟ ਕਰਿਆ ਕਰੋ। ਕੈਮਰਾ ਪਰਸਨ ਪ੍ਰਿੰਸ ਦੇ ਨਾਲ ਮੈਂ ਅਮਿਤ ਚਾਵਲਾ, Dainik Savera ਟੀਵੀ, Budhlada.
Budhlada ਸ਼ਹਿਰ ਤੋਂ ਇੱਕ ਲੁੱਟ ਦੀ ਵਾਰਦਾਤ ਸਾਹਮਣੇ ਹੈ, ਜਿੱਥੇ ਕੁਝ ਅ, ਬਦਮਾਸ਼ਾਂ ਦੇ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਤੇ ਦੁਕਾਨ ਤੋਂ ਸਾਰਾ ਸਮਾਨ ਵੀ ਜਿਹੜਾ ਉਹਨਾਂ ਦੇ ਵੱਲੋਂ ਅ, ਲੁੱਟ ਲਿਆ ਗਿਆ ਅਤੇ ਦੂਜੇ ਪਾਸੇ ਇੱਕ ਨੌਜਵਾਨ ਨੂੰ ਵੀ ਡਾਂਗਾ ਸੋਟਿਆਂ ਦੇ ਨਾਲ ਉਸਦੀ ਕੁੱਟਮਾਰ ਜਿਹੜੀ ਹੈ ਕੀਤੀ ਗਈ ਹੈ। ਉੱਥੇ ਦੇ ਲੋਕਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮੌਕੇ ਤੇ ਪੁਲਿਸ ਪਹੁੰਚੀ, ਪੁਲਿਸ ਦੇ ਵੱਲੋਂ ਪੂਰੇ ਮਾਮਲੇ ਤੇ ਜਾਂਚ ਕੀਤੀ ਜਾ ਰਹੀ ਹੈ ਤੇ ਇੱਕ ਆਰੋਪੀ ਨੂੰ ਵੀ ਇਸ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅਤੇ ਪੁਲਿਸ ਦਾ ਕਹਿਣਾ ਹੈ ਕਿ ਇਹ ਪੂਰੇ ਮਾਮਲੇ ਤੇ ਜਾਂਚ ਹੁਣ ਕੀਤੀ ਜਾ ਰਹੀ ਹੈ ਤੇ ਹੋਰ ਆਰੋਪੀ ਜਿਹੜੇ ਇਸ ਦੇ ਵਿੱਚ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਪਰ Budhlada ਦੇ ਲੋਕਾਂ ਦਾ ਕਹਿਣਾ ਕਿ ਕਾਫੀ ਪਰੇਸ਼ਾਨੀ ਦਾ ਉਹਨਾਂ ਨੂੰ ਇਸ ਵੇਲੇ ਸਾਹਮਣਾ ਕਰਨਾ ਪਿਆ, ਕਿਉਂਕਿ ਇਹਨਾਂ ਬਦਮਾਸ਼ਾਂ ਦੇ ਵੱਲੋਂ ਕਰਿਆਨੇ ਦੀ ਦੁਕਾਨ ਨੂੰ ਲੁੱਟ ਦੀ ਵਾਰਦਾਤ ਜਿਹੜਾ ਅਹ, ਨਿਸ਼ਾਨਾ ਬਣਾਇਆ ਗਿਆ ਆਪਣਾ ਅਤੇ ਦੁਕਾਨ 'ਚ ਆ ਕੇ ਲੁੱਟ ਕੀਤੀ ਗਈ ਅਤੇ ਕਾਫੀ ਸਾਰਾ ਸਮਾਨ ਜਿਹੜਾ ਉਹਨਾਂ ਦਾ ਖਰਾਬ ਵੀ ਕੀਤਾ ਤੇ ਅਹ, ਸਮਾਨ ਜਿਹੜਾ ਉਹਨਾਂ ਦੇ ਵੱਲੋਂ ਉਹ ਨਾਲ ਵੀ ਲੈ ਗਿਆ ਤੇ ਲੁੱਟਿਆ ਵੀ ਗਿਆ, ਜਿਸ ਦੇ ਨਾਲ ਕਿ ਉਹਨਾਂ ਦੇ ਵੱਲੋਂ ਇੱਕ ਨੌਜਵਾਨ ਵੀ ਜਿਹੜਾ ਉੱਥੇ ਮੌਜੂਦ ਸੀ ਉਸਨੂੰ ਡਾਂਗਾ ਸੋਟਿਆਂ ਦੇ ਨਾਲ ਕੁੱਟਿਆ ਗਿਆ, ਜਿਸ ਤੋਂ ਬਾਅਦ ਉੱਥੇ ਦੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਦੇ ਵਿੱਚ ਕਿ ਪੁਲਿਸ ਨੇ ਇੱਕ ਜਿਹੜਾ ਅਹ, ਬਦਮਾਸ਼ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਪੂਰੇ ਮਾਮਲੇ ਦੇ ਵਿੱਚ ਹੁਣ ਜਾਂਚ ਚੱਲ ਰਹੀ ਹੈ ਤੇ ਜਿਹੜੇ ਬਾਕੀ ਜਿਹੜੇ ਬਦਮਾਸ਼ ਉਹਨਾਂ ਨੂੰ ਵੀ ਜਲਦ ਜਿਹੜੇ ਆ ਗ੍ਰਿਫਤਾਰ ਕਰ ਲਿਆ ਜਾਵੇਗਾ, ਕਾਬੂ ਕਰ ਲਿਆ ਜਾਵੇਗਾ। ਤੇ ਜਿਹੜੇ ਉੱਥੇ ਦੇ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਇਸ ਬਾਰੇ ਦਿੱਤੀ ਗਈ ਹੈ ਕਿ ਕਿਵੇਂ ਇਹ ਬਦਮਾਸ਼ ਜਿਹੜੇ ਦੁਕਾਨ ਦੇ ਅੰਦਰ ਆਉਂਦੇ ਨੇ ਤੇ ਕਿਵੇਂ ਉਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤੇ ਕਿਵੇਂ ਉਸ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਅਹ ਕੁੱਟਮਾਰ ਕੀਤੀ ਗਈ ਹੈ। ਪੂਰੀ ਕਹਾਣੀ ਜਿਹੜੀ ਉਹਨਾਂ ਦੇ ਵੱਲੋਂ ਸੁਣਾਈ ਗਈ ਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਬੁਢਲਾਡੇ ਦੇ ਵਿੱਚ ਹੁਣੇ ਹੁਣੇ ਇੱਕ ਸਮਾਚਾਰ ਮਿਲਿਆ, ਅਸੀਂ ਤੁਰੰਤ ਕਨਫੈਕਸ਼ਨਰੀ ਦੀ ਸ਼ਾਪ ਦੇ ਉੱਤੇ ਪਹੁੰਚ ਗਏ ਤੇ ਗੱਲਬਾਤ ਕਰਦੇ ਹਾਂ ਤੇ ਕੀ ਅਸਲ ਦੇ ਵਿੱਚ ਮਾਮਲਾ ਹੋਇਆ ਤੇ ਬਾਈ ਜੀ ਕੀ ਹੋਇਆ ਜੀ, ਕਿਵੇਂ ਲੁੱਟ ਖੋਹ ਹੋਈ ਹੈ ਜੀ?
ਦੇਖੋ ਤਾਂ ਹੈ ਜੀ, ਮੇਰਾ ਸਾਡੀ ਘਰੇ ਸੀਗਾ, ਘਰੇ ਹੋਣ ਤੋਂ ਬਾਅਦ ਇੱਕ ਛੋਟੀ ਜਿਹੀ ਬੱਚੀ ਹੈ, ਉਹ ਸਾਹਮਣੇ ਬੱਚੀ ਹੈ, ਉਹ ਗਈ ਹੈ ਘਰੇ ਵੀ ਐਂ ਕਰਕੇ ਲੜਾਈ ਝਗੜਾ ਹੋ ਗਿਆ ਤੇ ਉੱਥੇ ਐਡੇ ਐਡੇ ਡੰਡੇ ਸੀਗੇ, ਉਹ ਦੋ ਤਿੰਨ ਡੰਡੇ ਮਾਰੇ ਨੇ ਇੱਥੇ। ਬਾਕੀ ਜਿਹੜਾ ਮੇਰਾ ਵੱਡਾ ਬੇਟਾ ਜਿਹਦੇ ਮੌਕੇ ਦਾ ਜਿਹੜਾ ਹੈਗਾ ਵੀ ਉਹ ਥਾਣੇ ਗਏ ਹੋਏ ਨੇ, ਤੇ ਇੰਨੇ ਕੁਝ ਕਹਿੰਦਾ ਮੈਂ।
ਜੀ, ਤਾਂ ਜਿਹੜੇ ਕਹਿੰਦੇ ਮੌਕੇ ਦੇ ਗਵਾਹ ਨੇ, ਉਹ ਇਸ ਵਕਤ ਥਾਣੇ ਨੇ ਤੇ ਉਹਨਾਂ ਨਾਲ ਵੀ ਮੁਲਾਕਾਤ ਕਰਾਂਗੇ, ਗੱਲਬਾਤ ਕਰਾਂਗੇ। ਇਸ ਵਕਤ ਅਮਰਿੰਦਰ ਜੀ ਮੇਰੇ ਨਾਲ ਨੇ, ਬੀਜੇਪੀ ਦੇ ਜੋ ਵਾਈਸ ਪ੍ਰਧਾਨ ਨੇ। ਕਿਵੇਂ ਦੇਖਦੇ ਹੋ ਬਾਈ ਜੀ?
ਦੇਖੋ, ਮੈਂ ਲੰਘਿਆ ਜਾ ਰਿਹਾ ਸੀ, ਅਚਾਨਕ ਮੈਂ ਕੱਟ ਦੇਖਿਆ, ਸੈਰ ਕਰਨ ਚੱਲਿਆ ਸੀਗਾ ਤੇ ਇੱਥੇ ਵਾਹਵਾ ਇਕੱਠ ਸੀ। ਮੈਂ ਵੀ ਕੀ ਗੱਲਬਾਤ ਹੋ ਗਈ? ਇਹ ਕਹਿੰਦੇ ਜੀ ਐਂ ਕਰਕੇ ਦੋ ਬੰਦੇ ਆਏ, ਨਾਲੇ ਤਾਂ ਰਾੜਾਂ ਨਾਲ ਭੰਨ ਗਏ, ਨਾਲੇ ਇੱਥੋਂ ਗੱਲਾ ਖੋਲਿਆ, ਜਿਹੜੀ ਅੱਜ ਦਾ ਸਾਰੇ ਪੈਸੇ ਸੀ ਉਹ ਪੈਸੇ ਲੈ ਗਏ। ਜਿੱਦਣ ਦੀ ਪੰਜਾਬ 'ਚ ਆਪ ਸਰਕਾਰ ਆਈ ਹੈ, ਇਹ ਆਪ ਦਾ ਸਟਾਫ ਨਹੀਂ। ਤੇ ਦੂਜੀ ਗੱਲ, ਇੰਨੀ ਜ਼ਰੂਰ ਮਾੜੀ ਜਿਹੀ ਰਾਹਤ ਭਰੀ ਹੈ ਵੀ ਘੱਟੋ ਘੱਟ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਦੇ ਹੋਏ, ਐਸਐਚਓ ਸਾਹਿਬ ਨਾਲ ਗੱਲ ਹੋਈ ਹੈ ਵੀ ਉਹਨਾਂ ਨੂੰ ਦੋਨੇ ਬੰਦੇ ਜਾਂ ਤਿੰਨੇ ਬੰਦੇ ਫੜ ਲਏ, ਤੇ ਉਮੀਦ ਹੈ ਵੀ ਇਨਸਾਫ ਇਹਨਾਂ ਨਾਲ ਤਾਂ ਹੋ ਜੂ, ਪਰ ਪੰਜਾਬ ਸਰਕਾਰ ਕਦੋਂ ਜਾਗੂ ਸਾਨੂੰ ਨਹੀਂ ਪਤਾ।
ਜੀ, ਤਾਂ ਜਿਹੜੇ ਮੌਕੇ ਦੇ ਗਵਾਹ ਨੇ, ਪੁਲਿਸ ਦੇ ਜਿਹੜੇ ਕੀ ਕਹਿਣਾ ਪੁਲਿਸ ਦਾ, ਤਾਂ ਇਹ ਵੀ ਤੁਹਾਡੇ ਤੱਕ ਜਿਹੜੀ ਗੱਲ ਅਸੀਂ ਜ਼ਰੂਰ ਪਹੁੰਚਾਵਾਂਗੇ। ਇਸ ਵਕਤ ਮੈਂ ਥਾਣੇ ਦੇ ਵਿੱਚ ਆ, ਮੌਕੇ ਦੇ ਮੌਜੂਦ ਗਵਾਹ ਦੇ ਨਾਲ ਗੱਲਬਾਤ ਕਰਦੇ ਆ। ਬਾਈ, ਕੀ ਅਸਲ ਦੇ ਵਿੱਚ ਗੱਲਬਾਤ ਹੋਈ ਹੈ? ਤੁਹਾਡੀ ਦੁਕਾਨ ਦੇ ਵਿੱਚ ਵੀ ਅਸੀਂ ਦੇਖੀ ਹੈ, ਤੁਹਾਡੇ ਫਾਦਰ ਨੇ ਦੱਸਿਆ ਕਿ ਤੁਹਾਨੂੰ ਸਾਰੀ ਜਾਣਕਾਰੀ ਦਾ ਪਤਾ, ਅਸਲ 'ਚ ਕੀ ਹੋਇਆ?
ਇੱਕ ਜਿਵੇਂ ਮੈਂ ਪਹਿਲਾਂ ਇੱਕ ਬੰਦਾ ਆਇਆ ਜੀ, ਕਹਿੰਦਾ ਜੀ ਮੈਂ ਉਰੇ ਠੰਡਾ ਭੁੱਲ ਗਿਆ ਆਪਦਾ। ਤੇ ਮੈਂ ਕਿਹਾ ਜੀ ਦਾ ਕਿੰਨਾ ਟਾਈਮ ਹੋ ਗਿਆ? ਕਹਿੰਦਾ ਦਸ ਮਿੰਟ ਹੋ ਗਏ। ਮੈਂ ਕਿਹਾ ਜੀ ਮੈਂ ਇੱਕ ਘੰਟੇ ਤੋਂ ਦੁਕਾਨ 'ਤੇ ਵੀ, ਉਰੇ ਤੂੰ ਆਇਆ ਨਹੀਂ, ਠੰਡਾ ਕਦੋਂ ਭੁੱਲਿਆ ਮੈਨੂੰ ਤਾਂ ਪਤਾ ਨਹੀਂ। ਕਹਿੰਦਾ ਜੀ ਤੁਹਾਡਾ ਡੈਡੀ ਸੀ। ਮੈਂ ਕਿਹਾ ਜੀ ਡੈਡੀ ਤਾਂ ਮੇਰੇ ਕੋਲ ਵੀ ਘੰਟਾ ਪਹਿਲਾਂ ਸੀ, ਜਦੋਂ ਉਹ ਆਉਣਗੇ ਜਾਂ ਮੈਂ ਉਹਨਾਂ ਨੂੰ ਫੋਨ 'ਤੇ ਪੁੱਛ ਲੈਣਾ ਵੀ ਜੇ ਠੰਡਾ ਭੁੱਲ ਗਿਆ ਤਾਂ ਉਰੇ ਪਿਆ ਹੋਊ, ਦੇ ਦਾਂਗੇ, ਅਸੀਂ ਕੀ ਕਰਨਾ ਠੰਡਾ, ਅਸੀਂ ਤਾਂ ਕਸਟਮਰ ਸਾਡਾ, ਚਲੋ ਦੇ ਦਾਂਗੇ। ਕਹਿੰਦਾ ਤੂੰ ਐਵੇਂ ਕਿਵੇਂ ਬੋਲਦਾ ਰੁੱਖਾ? ਮੈਂ ਇਹਨੂੰ ਰੁੱਖਾ ਬੋਲਿਆ ਵੀ ਨਹੀਂ, ਬਲਕਿ ਸਾਡੇ ਉੱਥੇ ਭਾਬੀ ਵੀ ਖੜ੍ਹੇ ਨੇ, ਤੇ ਉਹਨੇ ਮੈਨੂੰ ਗਾਲ ਕੱਢੀ ਬੋਲਿਆ। ਮੈਂ ਕਿਹਾ ਯਾਰ ਲੇਡੀ ਗਾਹਕ ਖੜ੍ਹਾ, ਤੂੰ ਗਾਲ ਨਾ ਕੱਢ ਭਾਈ ਮੈਨੂੰ, ਠੰਡੇ ਦੀ ਕੋਈ ਗੱਲ ਨਹੀਂ, ਦਸ ਰੁਪਏ ਦੀ। ਮੈਂ ਕਿਹਾ ਯਾਰ ਐਂ ਦੇ ਤੂੰ ਕਹੇ ਮੈਂ ਦਿੰਦਾ ਨਹੀਂ, ਤੇ ਜੇ ਮੇਰਾ ਭਰਾ ਆਊਗਾ ਮੈਂ ਫੋਨ ਕਰਕੇ ਪੁੱਛ ਕੇ ਦੱਸ ਕੇ ਦੇ ਦੂੰ, ਠੀਕ ਹੈ ਵੀ ਜੇ ਹੋਊਗਾ ਯਾਤਰਾ। ਤੇ ਕਹਿੰਦਾ ਮੈਂ ਤੇਰਾ ਇਹ ਕਰ ਦੂੰ, ਉਹ ਕਰ ਦੂੰ। ਮੈਂ ਕਹਿੰਦਾ ਮੈਂ ਯਾਰ ਜੋ ਕਰਨਾ ਕਰ ਲਈ, ਮੈਂ ਤਾਂ ਦਿੰਦਾ ਨਹੀਂ ਜੇ ਐਂ ਤੂੰ ਬਦਮਾਸ਼ੀ ਦੀ ਗੱਲ ਕਰਦਾ। ਤੇ ਜੋ ਵਗ ਗਿਆ, ਉਦੋਂ ਬਾਅਦ ਉਹ ਤਿੰਨ ਜਾਣੇ ਸੀ, ਪਤਾ ਨਹੀਂ ਚਾਰ ਜਾਣੇ ਸੀ, ਤਿੰਨ ਜਾਣੇ ਤਾਂ ਸਾਨੂੰ ਪੱਕਾ ਯਾਦ ਵੀ ਤਿੰਨ ਹੈਗੇ ਸੀ, ਹੋ ਸਕਦੇ ਚਾਰ ਵੀ ਹੋਣ ਵੀ। ਤੇ ਉਹਦੇ ਹੱਥ 'ਚ ਜਿਵੇਂ ਇੱਕ ਬੇਸਬਾਲ ਹੁੰਦਾ ਜੀ, ਕਿਤੇ ਬੇਸਬਾਲ ਹੁੰਦਾ, ਉਹ ਬੇਸਬਾਲ ਤੋਂ ਹੀ ਮੋਟੀ ਚੀਜ਼ ਸੀ, ਮਤਲਬ ਇੱਕ ਖੁੰਡ ਲਾ ਲਓ, ਜਿਵੇਂ ਲ- ਮੱਝਾਂ ਨੂੰ ਗੱਡਣ ਵਾਲਾ ਖੁੰਡ ਨਹੀਂ ਹੁੰਦਾ ਪੂਰਾ ਲੰਬਾ ਸਾਰਾ ਲੱਕੜ ਦਾ ਲਓ ਨਿੰਮ ਦੀ, ਉਹਨੇ ਐਂ ਪੂਰੀ ਦਾ ਕੇ ਘੁਮਾਈ ਜੀ, ਮੇਰੇ ਕਾਊਂਟਰ 'ਤੇ ਵੀ ਮਾਰੀਆਂ, ਮੇਰੇ ਡੱਬਿਆਂ 'ਤੇ ਵੀ ਮਾਰੀਆਂ, ਮੇਰੇ ਵੀ ਐਂ ਲਾ ਲਓ ਪੂਰੀ ਘੁਮਾਈ, ਮਾਰਨ ਦੇ ਚੱਕਰ 'ਚ ਪੂਰੀ ਘੁਮਾਈ, ਤੇ ਮੈਂ ਪਿੱਛੇ ਹਟ ਗਿਆ ਤੇ ਮੇਰੇ ਮੋਢੇ 'ਤੇ ਮਾੜੀ ਜਿਹੀ ਲੱਗੀ। ਤੇ ਉਹਨੇ ਫਿਰ ਇੱਕ ਹੋਰ ਘੁਮਾਈ, ਮੇਰਾ ਭਾਈ ਕਹਿੰਦਾ ਪਿੱਛੇ ਹੋ ਜਾ, ਕਹਿੰਦਾ ਵੀ ਤੇਰੇ ਸਿਰ ਪਾੜ ਗਏ। ਜੇ ਉਹ ਮੇਰੇ ਸਿਰ 'ਤੇ ਮਾਰਦਾ ਜੀ, ਮੇਰੇ ਸਿਰ ਨੂੰ ਖੋਲ ਦਿੰਦਾ, ਉਹ ਇੰਨੀ ਦੱਬ ਕੇ ਮਾਰਿਆ ਸੀ। ਤੇ ਮੇਰੇ ਭਾਈ ਨੂੰ ਉਹਨਾਂ ਨੇ ਇੱਕ ਦੋ ਜਣਿਆਂ ਪਹਿਲਾਂ ਗਲੇ ਨਾਲ ਗਲਾ ਫੜ ਲਿਆ ਉਹਦਾ, ਵੀ ਜਦੋਂ ਹਟਾ ਰਿਹਾ ਸੀ ਵੀ ਤੂੰ ਇਹਦੇ ਕਿਉਂ ਮਾਰੀ ਬੇਸਬਾਲ ਕਿਉਂ ਘੁਮਾਈ ਜਾਂਦਾ ਮੇਰੇ ਕੰਨੀ, ਤੇ ਉਹਦੇ ਉਹਦਾ ਗਲਾ ਫੜ ਲਿਆ। ਫਿਰ ਇੰਨੇ 'ਚ ਬਸ ਇੱਕ ਜਣੇ ਗੋਲਾ ਖੜਾ ਸਾਨੂੰ ਉਲਝਾਤਾ, ਮਤਲਬ ਬੇਸਬਾਲ ਘੁਮਾਈ ਗਈ, ਹਟੇ ਨਹੀਂ, ਮਤਲਬ ਰਿਪੀਟ 'ਚ ਘੁਮਾਈ ਗਿਆ ਵੀ ਬੰਦੇ ਨੂੰ ਬਸ ਡਰਾਉਣ ਵਾਲੀ, ਜਿਵੇਂ ਹਿਪਨੋਟਾਈਜ਼ ਕਰਨ ਵਾਲਾ ਵੀ ਸੀ, ਘਾਬਰ ਕੇ ਪਿੱਛੇ ਨੂੰ ਹੋ ਗਏ ਵੀ ਕਿ ਸਾਡੇ ਸਿਰ 'ਤੇ ਮਾਰਾ ਕੁਛ ਨਹੀਂ ਬਚਣਾ ਸਾਡਾ। ਤੇ ਉਹ ਬਸ ਸਾਡੇ ਤੇ ਜਗ੍ਹਾ ਹੈਗੀ ਹੈ ਉਹ ਟੱਪਣ ਨੂੰ, ਉਹ ਕਾਊਂਟਰ ਦੇ ਵਿਚਾਲੇ, ਉਹ ਸਾਡਾ ਗੱਲੇ ਦੇ ਵਿੱਚੋਂ ਹੱਥ ਮਾਰਿਆ ਤੇ ਜਿਹੜੀ ਮਤਲਬ ਕਲੈਕਸ਼ਨ ਸੀ, ਸਾਨੂੰ ਜਿਹੜਾ ਅਪਰੋਕਸੀਮੇਟ ਆਈਡੀਆ ਤਾਂ ਕੋਈ ਹੁੰਦੇ ਵੀ ਸਾਡੇ ਸਾਨੂੰ ਤਾਂ ਅਸੀਂ ਅੱਠ ਦਸ ਹਜ਼ਾਰ ਰੁਪਏ ਵੱਟਦੇ ਹਾਂ, ਵੀ ਸੱਤ ਅੱਠ ਹਜ਼ਾਰ ਰੁਪਏ ਤਾਂ ਹੋਊਗਾ ਵੀ, ਕਿਉਂਕਿ ਪੂਰਾ ਦਿਨ ਟੱਪ ਗਿਆ ਜੀ, ਸਾਰੇ ਵੱਟੇ ਨੇ ਪੈਸੇ ਗਿਣਦੇ ਤਾਂ ਹੈ ਨਹੀਂ, ਪ੍ਰੋਪਰ ਗਿਣਦਾ ਹੋਇਆ ਨਹੀਂ ਸੀ ਵੀ ਇੰਨੇ ਪੈਸੇ ਸੀ ਸਾਡੇ, ਪਰ ਲੇਕਿਨ ਸਾਨੂੰ ਅਪਰੋਕਸੀਮੇਟਲੀ ਆਈਡੀਆ ਵੀ ਸੱਤ ਅੱਠ ਹਜ਼ਾਰ ਰੁਪਇਆ ਹੋਊਗਾ ਜਿਹੜਾ ਉਹ ਲੈ ਕੇ ਇੱਕ ਮਿੰਟ 'ਚ ਰਫੂ ਚੱਕਰ ਹੋ ਗਈ। ਮੋਟਰਸਾਈਕਲ ਪਿੱਛੇ ਖੜਾ ਕੇ ਸੀ, ਲੈ ਕੇ ਭੱਜ ਗਏ, ਜਿਸ 'ਚੋਂ ਅਸੀਂ ਇੱਕ ਬੰਦੇ ਨੂੰ ਮਤਲਬ ਪਛਾਣਦੇ ਥੋੜ੍ਹਾ ਥੋੜ੍ਹਾ ਕਿੱਥੇ ਹੈ, ਤੇ ਅਸੀਂ ਐਸ ਐਚ ਓ ਸਾਹਿਬ ਨਾਲ ਦੀ ਨਾਲ ਅਸੀਂ ਸੌ ਨੰਬਰ 'ਤੇ ਕੰਪਲੇਂਟ ਲਿਖਾਈ। ਐਸ ਐਚ ਓ ਸਾਹਿਬ ਵਿਦਇਨ ਪੰਦਰਾਂ ਮਿੰਟ ਦੇ ਵਿੱਚ ਹੀ ਸਾਡੇ ਕੋਲ ਪਹੁੰਚੇ, ਦਸ ਪੰਦਰਾਂ ਮਿੰਟ ਦੇ ਵਿੱਚ ਖੁਦ ਆਏ ਐਸ ਐਚ ਓ ਸਾਹਿਬ ਤੇ ਉਹਨਾਂ ਨੇ ਸਾਡੀ ਪੂਰੀ ਲਿਖੀ ਤੇ ਉਹ ਲੈਣ ਗਏ, ਮਤਲਬ ਉਹਨੂੰ ਦਿਖਾਤਾ ਵੀ ਸੀ ਵੀ ਇਹ ਬੰਦਾ, ਤੇ ਉਹ ਗਏ ਹੋਏ ਨੇ ਜੀ ਮਤਲਬ ਬੰਦੇ ਨੂੰ ਰਿਕਵਰ ਕਰਨ ਵਾਸਤੇ ਵੀ ਕੌਣ ਹੈ, ਕਿਵੇਂ ਹੈ, ਕਿੱਥੋਂ।
ਮਾੜਾ ਰੁਝਾਨ ਆ ਡੇਲੀ। ਇੱਕ ਤਾਂ ਨਸ਼ਿਆਂ ਕਰਕੇ ਮੌਤਾਂ ਡੈਥਾਂ ਬਹੁਤ ਹੋ ਰਹੀਆਂ ਨੇ, ਇੱਕ ਆ ਜਿਹੜਾ ਹੁਣ ਲੁੱਟਾਂ ਖੋਹਾਂ ਦਾ ਬਹੁਤ ਹੋ ਗਿਆ, ਲੁੱਟਾਂ ਖੋਹਾਂ ਦਾ ਬਹੁਤ ਰੁਝਾਨ ਵੱਧ ਗਿਆ। ਪਰ ਮੈਂ ਐਸ ਐਚ ਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਚਾਹੁੰਦਾ, ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਦਸ ਮਿੰਟ 'ਚ ਮੈਂ ਪਹੁੰਚ ਗਿਆ। ਮੈਂ ਲਾਈਨੋਂ ਪਾਰ ਰਹਿਣਾ, ਆਉਣ ਸਾਰ ਮੈਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ, ਚਾਰ ਮਿੰਟ ਦੇ ਵਿੱਚ ਐਸ ਐਚ ਓ ਸਾਹਿਬ ਦੁਕਾਨ ਤੇ ਪਹੁੰਚ ਗਏ ਸੀਗੇ ਤੇ ਦਸ ਮਿੰਟਾਂ ਦੇ ਵਿੱਚ ਬੰਦੇ ਟਰੇਸ ਕਰ ਲਏ।
ਵਾਰਦਾਤ ਦੇ ਸਹੀ ਦਸ ਮਿੰਟ ਦੇ ਵਿੱਚ ਆ ਗਏ।
ਮੈਂ ਐਸ ਐਚ ਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਐਡੀ ਛੇਤੀ ਮੁਸਤੈਦੀ ਨਾਲ ਇੰਨਾ ਕੰਮ ਕੀਤਾ।
ਆ ਦੋਸਤੋ, ਜਿਹੜੀ ਅੱਜ ਕਰਿਆਨੇ ਸਟੋਰ ਦੇ ਵਿੱਚ ਜਿਹੜੇ ਮੁੰਡੇ ਅੱਜ ਹੁੱਲੜਬਾਜ਼ੀ ਕਰਕੇ ਗਏ ਨੇ, ਉਹਨਾਂ ਨੂੰ ਪੰਜਾਬ ਪੁਲਿਸ ਦੇ ਐਸਐਚਓ ਭੁਪਿੰਦਰ ਸਿੰਘ ਨੇ ਬਹੁਤ ਹੀ ਜਲਦੀ ਜਿਹੜਾ ਤਸਦੀਕ ਕਰ ਲਿਆ ਤੇ ਕੁਝ ਬੰਦੇ ਅਰੈਸਟ ਵੀ ਕਰ ਲਿੱਤੇ ਨੇ ਤੇ ਕੁਝ ਬੰਦਿਆਂ ਨੂੰ ਅਰੈਸਟ ਵੀ ਕਰਨ ਜਲਦੀ ਕਰ ਲੈਣਗੇ। ਤਾਂ ਬਹੁਤ ਵਧੀਆ ਉਪਰਾਲਾ ਜਿਹੜਾ ਅੱਜ ਐਸਐਚਓ ਸਾਹਿਬ ਨੇ ਕੀਤਾ। ਸਰ, ਕਿਵੇਂ ਦੇਖਦੇ ਹੋ ਜੀ ਤੇ ਸ਼ਹਿਰ ਨੂੰ ਕੀ ਮੈਸੇਜ ਦੇ ਰਹੇ ਹੋ ਸਰ?
ਅੱਜ ਇੱਕ ਮੈਸੇਜ ਮਿਲਿਆ ਸੀਗਾ ਵੀ ਕੋਈ ਮੁੰਡੇ ਆ ਕੇ ਦੁਕਾਨ ਤੇ ਹੁੱਲੜਬਾਜ਼ੀ ਕਰ ਗਏ ਨੇਗੇ ਤੇ ਦੁਕਾਨਦਾਰ ਨਾਲ ਕੋਈ ਧੱਕਾ ਮੁੱਕੀ ਕਰ ਗਿਆ। ਮੈਂ ਤੁਰੰਤ ਮੌਕੇ ਤੇ ਪਹੁੰਚ ਕੇ ਉਹਨਾਂ ਤੋਂ ਪੁੱਛਿਆ ਤੇ ਉਹਨਾਂ ਨੇ ਜਿਵੇਂ ਹੁਲੀਆ ਜ਼ਾਹਰ ਕੀਤਾ ਸੀ ਵੀ ਇਸ ਤਰ੍ਹਾਂ ਦਾ ਬੰਦਾ ਗਾ, ਸ਼ਾਇਦ ਫਲਾਨਾ ਹੋਵੇ। ਉਹ ਮੌਕੇ ਤੋਂ ਪੜਤਾਲ ਕਰਕੇ ਤੁਰੰਤ ਤਸਦੀਕ ਕਰ ਲਈ, ਉਹਨਾਂ ਬੰਦਿਆਂ ਬਾਰੇ ਪਤਾ ਲੱਗ ਚੁੱਕਿਆ ਹੈਗਾ। ਉਹਦੇ ਭਰਾ ਨੂੰ ਅਸੀਂ ਪੁੱਛਗਿੱਛ ਵਾਸਤੇ ਨਾਲ ਲਿਆਂਦਾ, ਅਸੀਂ ਸੁਬਾਹ ਤੱਕ ਬੰਦੇ ਪਕੜ ਲਾਂਗੇ।
ਜੀ, ਤਾਂ ਬਹੁਤ ਵੱਡਾ ਜਿਹੜਾ ਪੰਜਾਬ ਪੁਲਿਸ ਨੇ ਕੰਮ ਕੀਤਾ ਤੇ ਕਿਵੇਂ ਤੁਸੀਂ ਦੇਖਦੇ ਹੋ ਪੁਲਿਸ ਦੇ ਇਦਾਂ ਦੇ ਕੰਮ ਨੂੰ? ਤਾਂ ਜੇ ਕੋਈ ਪੁਲਿਸ ਤੇ ਚੰਗੇ ਕੰਮ ਕਰਦੀ ਹੈ ਤਾਂ ਕਮੈਂਟ ਦੇ ਵਿੱਚ ਜ਼ਰੂਰ ਇਹਨਾਂ ਨੂੰ ਐਪਰੀਸ਼ੀਏਟ ਕਰਿਆ ਕਰੋ। ਕੈਮਰਾ ਪਰਸਨ ਪ੍ਰਿੰਸ ਦੇ ਨਾਲ ਮੈਂ ਅਮਿਤ ਚਾਵਲਾ, Dainik Savera ਟੀਵੀ, Budhlada.